ਚਲੋ ਜੀ, SSC board ਦੇ ਅੰਦਰ MTS ਦੀਆਂ ਪੋਸਟਾਂ ਆਈਆਂ ਨੇਗੀਆਂ ਮਲਟੀਟਾਸਕਿੰਗ ਸਟਾਫ ਦੀਆਂ, ਤੇ ਤੁਹਾਡੇ ਕਈ ਜਾਣਿਆਂ ਨੇ ਕੁਐਸਚਨ ਪੁੱਟ ਕੀਤੇ ਸੀ ਕਿ ਜੀ ਇਹਦੇ ਵਿੱਚ ਆਹ ਚੀਜ਼ ਹੋਏਗੀ, ਹੈਂਡੀਕੈਪ ਅਪਲਾਈ ਕਰ ਸਕਦੇ ਆ, ਨਹੀਂ ਕਰ ਸਕਦੇ, ਠੀਕ ਹੈ, ਕਿਸ ਤਰ੍ਹਾਂ ਪੋਸਟਾਂ ਹੁੰਦੀਆਂ ਨੇ, ਕੀ ਕੀ ਸਾਰੀ ਜਾਣਕਾਰੀ ਹੈ ਇਹ ਵੀਡੀਓ 'ਚ ਆਪਾਂ ਫਿਨਿਸ਼ ਕਰ ਦਾਂਗੇ ਤੁਹਾਡੀ, ਠੀਕ ਹੈ। ਲੌਗਇਨ ਦਾ ਤੁਹਾਡਾ ਵੱਡਾ ਮਸਲਾ ਆ ਰਿਹਾ ਸੀ ਵੀ ਇਹਨੂੰ ਅਪਲਾਈ ਕਿੱਦਾਂ ਕਰਨਾ ਹੈ। SSC ਦੀ ਵੈਬਸਾਈਟ ਤੇ ਹੀ ਅਪਲਾਈ ਹੁੰਦਾ ਇਹ। ਇਹ ਤੇ ਨਾ ਤੁਸੀਂ ਰਜਿਸਟਰ ਕਰ ਸਕਦੇ ਹੋ, ਰਜਿਸਟਰ ਕਰਕੇ ਤੁਹਾਡੀ ਆਈਡੀ ਬਣ ਜਾਏਗੀ, ਤਾਂ ਜਿੰਨੀਆਂ ਵੀ SSC ਦੀਆਂ ਤੁਸੀਂ ਪੋਸਟਾਂ ਨੇ, ਉਸ ਤੋਂ ਬਾਅਦ ਸਾਰੀਆਂ ਉਸੇ ਆਈਡੀ ਦੇ ਨਾਲ ਅਪਲਾਈ ਕਰ ਸਕਦੇ ਹੋ। ਇਹ ਮੇਨ ਚੀਜ਼ ਹੈ। ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਅਪਲਾਈ ਵਾਲਾ ਮਸਲਾ ਵੀ ਦੇਖ ਲਾਂਗੇ। ਤਾਂ SSC ਮੈਂ ਤੁਹਾਨੂੰ ਇਹ ਦੱਸ ਹੀ ਦਿੱਤਾ ਸੀ, ਮਲਟੀਟਾਸਕਿੰਗ ਦੀ ਹੈ ਜੀ। ਤੁਹਾਡੀ ਲਾਸਟ ਡੇਟ ਹੈ ਜਿਹੜੀ ਇਹਦੇ ਵਿੱਚ ਅਪਲਾਈ ਕਰਨ ਦੀ ਡੇਟ ਹੈ, ਉਹ ਸ਼ੁਰੂ ਹੋ ਚੁੱਕੀ ਹੈਗੀ 26 ਤਰੀਕ ਤੋਂ। 26 ਤਰੀਕ ਤੋਂ ਤੁਸੀਂ ਅਪਲਾਈ ਕਰ ਸਕਦੇ ਹੋਗੇ। ਇਹ ਤੁਹਾਡੀ 31, ਇਹਦੇ ਵਿੱਚ 31 ਜੋ ਜੁਲਾਈ ਹੈ, ਉੱਥੇ ਤੱਕ ਤੁਸੀਂ ਇਹਨੂੰ ਅਪਲਾਈ ਕਰ ਪਾਓਗੇ। ਲਾਸਟ ਡੇਟ ਹੈ ਜਿਹੜੀ ਤੁਹਾਡੀ, ਉਹ 31 ਜੁਲਾਈ ਤੱਕ ਦੀ ਰਹੇਗੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਜਿਹੜਾ ਤੁਹਾਡਾ ਪੇਪਰ ਹੈਗਾ MTS ਦਾ, CBT ਹੁੰਦਾ। CBT ਦਾ ਮਤਲਬ ਹੁੰਦਾ ਕੰਪਿਊਟਰ ਬੇਸਡ, ਕਿ ਤੁਹਾਡਾ ਪੇਪਰ ਹੈ ਜਿਹੜਾ ਕੰਪਿਊਟਰ ਤੇ ਹੋਊਗਾ, ਕੋਈ ਰਿਟਨ 'ਚ ਨਹੀਂ ਇਦਾਂ ਦੇ ਪੇਪਰ ਹੁੰਦੇ ਹੁੰਦੇ। ਇਹ ਤੁਹਾਡੇ ਚੱਲਣਗੇ ਅਕਤੂਬਰ ਤੋਂ ਨਵੰਬਰ ਦੇ ਵਿੱਚ, ਅਕਤੂਬਰ ਨਵੰਬਰ 2024 ਦੇ ਵਿੱਚ ਇਹ ਪੇਪਰ ਚੱਲਣਗੇ ਜੀ। ਉੱਥੇ ਤੁਸੀਂ ਇਹਨਾਂ ਪੇਪਰ ਨੂੰ ਕੰਡਕਟ ਕਰੋਗੇ ਤੇ ਜੋ ਤੁਹਾਡੀ ਕੁਆਲੀਫਿਕੇਸ਼ਨ ਹੈ, ਅਗਰ ਇਸ ਆਧਾਰ ਤੇ ਤਾਂ ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਪੇਪਰ ਦੇਣਾ ਹੋਏਗਾ। 10ਵੀਂ 12ਵੀਂ ਲੈਵਲ ਤੱਕ ਦਾ ਮੈਥ ਆਉਂਦਾ, ਪ੍ਰੋਪਰ ਇਹਦੀ ਤਿਆਰੀ ਹੁੰਦੀ ਹੁੰਦੀ ਹੈ। ਤੇ ਨੈਕਸਟ ਆਪਾਂ ਦੇਖਦੇ ਹਾਂ, ਕੰਮ ਦੀ ਚੀਜ਼ ਦੇਖਦੇ ਹਾਂ ਆਪਾਂ ਆਪਣੇ 'ਚ। ਹੁਣ ਇਹਦੇ ਵਿੱਚ ਤੁਸੀਂ ਇਹ ਚੈੱਕ ਕਰੋ ਕਿ ਇਹਦੇ ਵਿੱਚ MTS ਦੀਆਂ ਪੋਸਟਾਂ ਨੇ ਜਿਹੜੀਆਂ 4887 ਨੇ, ਹਵਲਦਾਰ ਦੀਆਂ ਪੋਸਟਾਂ ਨੇ 3419। 4887 ਪੋਸਟਾਂ ਨੇ ਜਿਹੜੀਆਂ ਮਲਟੀ ਟਾਸਕਿੰਗ ਸਟਾਫ ਦੀਆਂ ਆ ਰਹੀਆਂ ਨੇਗੀਆਂ। ਵੱਖੋ ਵੱਖਰਾ ਸਟਾਫ ਹੁੰਦਾ, ਵੱਖੋ ਵੱਖਰੀ ਤਰ੍ਹਾਂ ਦਾ ਸਟਾਫ ਹੁੰਦਾ, ਉਹਨੂੰ ਆਪਾਂ MTS ਆਖਦੇ ਹੁੰਦੇ ਆਂਗੇ। ਤਾਂ ਇਹ ਤੁਹਾਡੀਆਂ ਆ ਰਹੀਆਂ ਨੇ 4887 ਪੋਸਟਾਂ, ਠੀਕ ਹੈ ਜੀ। ਤੇ ਬਾਕੀ ਆਪਾਂ ਦੂਸਰੀ ਜਾਣਕਾਰੀ ਦੇਖੀਏ ਜੀ। ਇਹਦੇ ਵਿੱਚ ਡਿਸੇਬਿਲਟੀ ਦਾ ਏਰੀਆ ਦੇਖੋ, ਡਿਸੇਬਿਲਟੀ ਦਾ ਏਰੀਆ, ਡਿਸੇਬਿਲਟੀ ਜਿਹੜੀ ਵੀ ਆ ਗਈ ਤੁਹਾਡੀ, ਅਪੰਗਤਾ ਆ ਗਈ, ਅਪਾਹਜਤਾ ਆ ਗਈ, ਉਹ ਕੈਂਡੀਡੇਟਸ ਅਪਲਾਈ ਕਰ ਸਕਦੇ ਨੇ। ਇਹਦੇ ਵਿੱਚ ਆ ਦੇਖੋ ਰੱਖਿਆ ਹੋਇਆ ਫੰਕਸ਼ਨਲ ਕੀ ਚਾਹੀਦਾ, SST, WBN, RN, ਇਹ ਚੀਜ਼ਾਂ ਸਾਨੂੰ ਫੰਕਸ਼ਨਲ ਚਾਹੀਦੀਆਂ ਨੇਗੀਆਂ। ਬਾਕੀ ਤੁਸੀਂ ਜੇ ਕੋਈ ਡਿਸੇਬਿਲਟੀ ਹੈ, ਕਿਸੇ ਵੀ ਤਰ੍ਹਾਂ ਦੀ ਡਿਸੇਬਿਲਟੀ ਹੈ, ਤਾਂ ਅਪਾਹਜ ਇਹਦੇ ਵਿੱਚ ਅਪਲਾਈ ਕਰ ਸਕਦੇ ਨੇਗੇ। ਤੁਸੀਂ ਸਿਟਿੰਗ ਹੋਣੀ ਚਾਹੀਦੀ ਹੈ, ਸਟੈਂਡਿੰਗ ਹੋਣੀ ਚਾਹੀਦੀ ਹੈ, ਤੁਰਨਾ ਹੋਣਾ ਚਾਹੀਦਾ, ਬੈਂਡ ਹੋਣਾ, ਰੀਡਿੰਗ, ਰਾਈਟਿੰਗ, ਸੀਇੰਗ, ਸੁਣਨਾ, ਗੱਲਬਾਤ ਕਰਨੀ, ਨੀਲ ਹੋਣਾ, ਕੋਈ ਚੀਜ਼ ਚੱਕਣੀ, ਮੈਨੀਪੂਲੇਸ਼ਨ ਕਰਨਾ, ਫਿੰਗਰਸ ਰਨ ਕਰਨੀਆਂ, ਇਹ ਚੀਜ਼ਾਂ ਤੁਹਾਨੂੰ ਆਉਣੀਆਂ ਚਾਹੀਦੀਆਂ ਨੇ। ਬਾਕੀ ਅਗਰ ਕੋਈ ਡਿਸੇਬਿਲਟੀ ਹੋਰ ਆ ਰਹੀ ਹੈ ਤਾਂ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਇੱਥੇ ਜੋ ਹੈਂਡੀਕੈਪ ਨੇ ਉਹ ਅਪਲਾਈ ਕਰ ਸਕਦੇ ਨੇਗੇ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਹੁਣ ਤੁਹਾਡੇ ਕੋਲ ਇੱਥੇ ਹੋਣਾ ਕੀ ਚਾਹੀਦਾ, ਏਜ ਲਿਮਟ ਕੀ ਹੋਣੀ ਚਾਹੀਦੀ ਹੈ? ਇਹ ਵੱਡਾ ਮਸਲਾ ਆ ਰਿਹਾ ਸੀ ਜੀ, ਸਾਡੀ ਏਜ ਇੰਨੀ ਹੈ, ਇਹ ਅਪਲਾਈ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ ਕਿ ਤੁਹਾਡੀ ਜਿਹੜੀ ਏਜ ਹੈ ਇਹਦੇ ਵਿੱਚ ਤੁਹਾਡੀ ਉਹ 18 ਤੋਂ 25 ਸਾਲ ਹੋਣੀ ਚਾਹੀਦੀ ਹੈ। ਕਦੋਂ ਤੱਕ? ਕਿ 1/8/2006 ਤੋਂ ਲੈ ਕੇ 2/8/1999 ਦੇ ਵਿਚਕਾਰ ਵਿਚਕਾਰ ਤੁਸੀਂ ਜਨਮ ਲਿਆ ਹੋਣਾ ਚਾਹੀਦਾ, ਤਾਂ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਬਟ ਰਿਜ਼ਰਵੇਸ਼ਨ ਹੈ ਕਿ ਰਾਖਵਾਂਕਰਨ ਹੈ, ਉਹਦੇ ਨਾਲ ਤੁਹਾਨੂੰ ਏਜ ਦੇ ਵਿੱਚ ਰਿਲੈਕਸੇਸ਼ਨ ਇਹਦੇ ਵਿੱਚ ਮਿਲੇਗੀ। ਜੇ ਤੁਹਾਡੇ ਕੋਲ ਰਾਖਵਾਂਕਰਨ ਹੈ ਤਾਂ ਕਿਹੜੇ ਕਿਹੜੇ ਕੈਟਾਗਰੀਜ਼ ਨੂੰ ਰਿਲੈਕਸੇਸ਼ਨ ਮਿਲੂ, ਉਹ ਵੀ ਆਪਾਂ ਚੈੱਕ ਕਰ ਲੈਂਦੇ ਹਾਂ ਇੱਥੇ ਹੁਣ।
ਇਹਦੇ ਵਿੱਚ ਤੁਸੀਂ ਦੇਖੋ ਕਿ SC ST ਨੂੰ 5 ਸਾਲ ਦਾ ਰਾਖਵਾਂਕਰਨ ਹੈ। 28 ਸਾਲ ਦੀ ਮੈਂ ਏਜ ਤੁਹਾਡੀ, 25 ਸਾਲ ਦੀ ਮੈਂ ਤੁਹਾਨੂੰ ਇਹ ਦੱਸਤੀ, 5 ਸਾਲ ਹੋਰ ਜੋੜ ਦਿਓ ਉਹਦੇ ਵਿੱਚ, 30 ਸਾਲ ਤੱਕ ਤੁਸੀਂ ਅਪਲਾਈ ਕਰ ਸਕਦੇ ਹੋਗੇ। OBC ਨੂੰ 3 ਸਾਲ ਦਾ ਰਾਖਵਾਂਕਰਨ ਹੈਗਾ, ਠੀਕ ਹੈ ਜੀ। PWBD ਅਨਰਿਜ਼ਰਵ ਨੇ ਜਿਹੜੇ 10 ਸਾਲ ਦਾ, PWBD OBC 13 ਸਾਲ, 15 ਸਾਲ ਇਹ ਰਾਖਵਾਂਕਰਨ। ਐਕਸ ਸਰਵਿਸ ਮੈਨ ਹੈ ਜਿਹੜਾ 3 ਸਾਲ ਦਾ ਰਾਖਵਾਂਕਰਨ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਜਦੋਂ ਤੋਂ ਆਪਣੀ ਪੋਸਟਿੰਗ ਉਹਨਾਂ ਨੇ ਛੱਡਿਆ, ਉਸ ਤੋਂ ਬਾਅਦ 3 ਸਾਲ ਦੀ ਜੋ ਉਹਨਾਂ ਦੀ ਡੇਟ ਹੈ ਉਹਦਾ ਰਾਖਵਾਂਕਰਨ ਉਹਨਾਂ ਨੂੰ ਮਿਲਿਆ, ਉਦੋਂ ਤੱਕ ਇਹ ਅਪਲਾਈ ਕਰ ਸਕਦੇ ਨੇ। ਐਕਸ ਸਰਵਿਸਮੈਨ ਦਾ ਵੀ ਇੱਥੇ ਹੈ ਜੀ। Defense ਪਰਸਨਲ ਜੋ ਡਿਸੇਬਲ ਹੋ ਚੁੱਕੇ ਨੇ, ਉਹਨਾਂ ਨੂੰ ਵੀ 3 ਸਾਲ ਦਾ ਜੀ। ਤੇ ਇਸ ਤੋਂ ਇਲਾਵਾ ਵਿਡੋਜ਼, ਡਿਵੋਰਸਡ ਜੋ ਵੀ ਤੁਹਾਡੇ ਇਸ ਤਰ੍ਹਾਂ ਦੇ ਪਰਸਨ ਨੇ, ਉਹਨੂੰ 35 ਸਾਲ ਤੱਕ ਅਪਲਾਈ ਕਰ ਸਕਦੇ ਨੇਗੇ। ਸੈਂਟਰਲ ਗਵਰਨਮੈਂਟ ਦੇ ਜੋ ਸਿਵਲੀਅਨ ਆਫਿਸ EMPLOYE ਨੇ, ਉਹ 35 45 ਸਾਲ ਤੱਕ ਅਪਲਾਈ ਕਰ ਸਕਦੇ ਨੇ। ਜਿਹੜੇ ਜੀ ਤੁਹਾਡੇ SC ST ਦੇ ਵਿੱਚ ਆ ਗਏ, ਵਿਡੋ ਜੋ ਡਾਈਵੋਰਸ ਹੋਏ ਨੇ, ਠੀਕ ਹੈ ਜੀ, ਜਿਨ੍ਹਾਂ ਦੀ ਮੈਰਿਜ ਨਹੀਂ ਹੋਈ ਹੋਈ, ਜੁਡੀਸ਼ੀਅਲੀ ਸੈਪਰੇਟਡ ਨੇ, ਉਹ 40 ਸਾਲ ਤੱਕ ਅਪਲਾਈ ਕਰ ਸਕਦੇ ਨੇ, ਠੀਕ ਹੈ ਜੀ। ਚਲੋ, ਹੋਰ ਤੁਹਾਡਾ ਕੀ ਕੁਐਸਚਨ ਸੀ ਇਹਦੇ ਵਿੱਚ? ਕਿ ਬਾਕੀ ਪੇਪਰ ਹੈ ਜਿਹੜਾ ਤੁਹਾਡਾ, ਪੇਪਰ ਦਾ ਵੀ ਆਪਾਂ ਇਹਦੇ ਵਿੱਚ ਚੈੱਕ ਕਰਾਂਗੇ ਜੀ, ਕਿਸ ਤਰ੍ਹਾਂ ਦਾ ਪੇਪਰ ਆਊਗਾ, ਕਿਸ ਤਰ੍ਹਾਂ ਨਾਲ ਤੁਸੀਂ ਉਹਦੀ ਤਿਆਰੀ ਕਰ ਸਕਦੇ ਹੋ। ਆਪਾਂ ਆਫਲਾਈਨ ਬੈਚ ਇਹਦਾ ਰਨ ਕਰਾਂਗੇ, ਹੋਇਆ ਤਾਂ ਆਨਲਾਈਨ ਦਾ ਵੀ ਆਪਾਂ ਸੋਚਾਂਗੇ, ਬਟ ਆਫਲਾਈਨ ਬੈਚ ਜ਼ਰੂਰ ਚੱਲੇਗਾ ਇਹਦਾ, ਠੀਕ ਹੈ ਜੀ। ਤਾਂ ਇਹ ਆ ਗਈ ਦੇਖੋ ਤੁਹਾਡੀ ਕੁਆਲੀਫਿਕੇਸ਼ਨ। ਹੁਣ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ ਤੁਹਾਨੂੰ? ਇਹਦੇ ਵਿੱਚ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ ਕਿ ਜੋ ਵੀ ਸਟੂਡੈਂਟ ਹੈ, ਜੋ ਵੀ ਭਰ ਰਿਹਾ, ਉਹਦੀ ਮੈਟ੍ਰਿਕੂਲੇਸ਼ਨ ਹੋਣੀ ਚਾਹੀਦੀ ਹੈ, ਐਗਜ਼ਾਮੀਨੇਸ਼ਨ ਹੈ ਜਿਹੜਾ, ਕਹਿਣ ਦਾ ਭਾਵ 10ਵੀਂ ਕੀਤੀ ਹੋਣੀ ਚਾਹੀਦੀ ਹੈ, ਜਾਂ 10ਵੀਂ ਦੇ ਬਰਾਬਰ ਦਾ ਕਿਸੇ ਵੀ ਰੈਕੋਗਨੀਸ਼ਨ ਬੋਰਡ ਤੋਂ ਉਹਦੇ ਕੋਲ ਜੋ ਸਰਟੀਫਿਕੇਟ ਆ ਉਹ ਹੋਣਾ ਚਾਹੀਦਾ ਹੈ। ਤਾਂ ਇਹ ਬੰਦੇ ਆ ਜਿਹੜੇ ਕਹਿੰਦਾ ਭਾਈ ਅਪਲਾਈ ਕਰ ਸਕਦੇ ਨੇ, ਜਿਨ੍ਹਾਂ ਦੀ 10ਵੀਂ ਹੋਈ ਹੋਈ ਹੈਗੀ, ਠੀਕ ਹੈ ਜੀ। ਨੈਕਸਟ, ਹੁਣ ਅਪਲਾਈ ਕਿੱਦਾਂ ਕਰਨਾ ਤੁਸੀਂ, ਅਪਲਾਈ ਕਿੱਦਾਂ ਕਰ ਸਕਦੇ ਹੋ, ਤੁਹਾਨੂੰ ਇਹਦੇ ਵਿੱਚ ਦੱਸਿਆ ਹੋਇਆ ਹੈਗਾ। ਤੁਹਾਨੂੰ ਮੈਂ ਇਹ ਨੋਟੀਫਿਕੇਸ਼ਨ ਹੈ ਜਿਹੜਾ ਆਪਣੇ Telegram channel DDA43 ਤੇ ਪਾਤਾ ਸੀਗਾ, ਤੁਸੀਂ ਉੱਥੋਂ ਜਾ ਕੇ ਵੀ ਇਹਨੂੰ ਚੈੱਕ ਕਰ ਸਕਦੇ ਹੋਗੇ। ਅਪਲਾਈ ਕਰਨ ਦੇ ਵਿੱਚ ਵਿਧੀ ਦੱਸੀ ਹੋਈ ਹੈ ਕਿਸ ਤਰ੍ਹਾਂ ਅਪਲਾਈ ਕਰਨਾ ਹੈ। ਤਾਂ ਇਹ ਤੁਹਾਡੀ ਇੱਕ ਟਾਈਮ ਦੀ ਰਜਿਸਟ੍ਰੇਸ਼ਨ ਹੁੰਦੀ ਹੁੰਦੀ ਹੈ, ਵਨ ਟਾਈਮ ਰਜਿਸਟ੍ਰੇਸ਼ਨ ਹੁੰਦੀ ਹੈ। ਉਹ ਰਜਿਸਟ੍ਰੇਸ਼ਨ ਹੁੰਦੀ ਹੈ ਤੁਹਾਡੀ ssc.gov.in। ਹੁਣ ਇਸ ਦੇ ਨੀਚੇ ਵੀ ਮੈਂ ਲਿੰਕ ਦੇ ਦੂੰਗਾ, ਇਸ ਵੀਡੀਓ ਦੇ ਵਿੱਚ ਵੀ ਇਸ ਚੀਜ਼ ਦਾ ਲਿੰਕ ਦੇ ਦੂੰਗਾ ਮੈਂ ਤੁਹਾਨੂੰ, ਉੱਥੋਂ ਪਿਕ ਕਰ ਲਿਓ ਤੁਸੀਂ। ਇਹ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਕਰਨੀ ਹੈ। ਤੁਹਾਡੀ ਇੱਕ ਵਾਰ ਰਜਿਸਟ੍ਰੇਸ਼ਨ ਹੋ ਗਈ ਤਾਂ SSC board ਦੇ ਅਧੀਨ ਤੁਸੀਂ ਜਿੰਨੇ ਵੀ ਪੇਪਰ ਅਪਲਾਈ ਕਰੋਗੇ ਨਾ, ਉਹਨਾਂ ਸਾਰਿਆਂ ਦੇ ਵਿੱਚ ਇਹ ਤੁਹਾਨੂੰ ਕੰਮ ਦੇ ਜੂਗੀ। ਨੈਕਸਟ, ਤੇ ਇਹ ਤੁਹਾਡਾ ਆਨਲਾਈਨ ਰਹੇਗਾ ਸਾਰੇ ਦਾ ਸਾਰਾ ਮਸਲਾ, ਠੀਕ ਹੈ ਜੀ। ਤੁਸੀਂ ਆਨਲਾਈਨ ਹੀ ਮੋਡ ਦੇ ਵਿੱਚ ਇਹਨੂੰ ਅਪਲਾਈ ਕਰੋਗੇ ਤੇ ਤੁਹਾਡੀ ਫੀਸ ਵੀ ਹੈ ਜਿਹੜੀ ਇੱਥੇ ਆਨਲਾਈਨ ਹੋ ਜਾਏਗੀ। ਫੀਸ ਹੈ ਜੀ ਜਿਹੜੀ ਤੁਹਾਡੀ ਉਹ 100 ਰੁਪਇਆ ਸਿਰਫ। SSC ਦੇ ਪੇਪਰਾਂ ਦੀ ਇੰਨੀ ਕੁ ਫੀਸ ਹੁੰਦੀ ਹੈ, 100 ਰੁਪਇਆ ਇਹਦੇ ਵਿੱਚ ਤੁਹਾਡੀ ਜਿਹੜੀ ਫੀਸ ਹੈ ਉਹ ਰੱਖੀ ਗਈ ਹੈ। ਤੇ ਜਿਹੜੇ ਵੀ ਕੈਂਡੀਡੇਟਸ ਆ ਗਏ, ਜਿਵੇਂ ਔਰਤ ਹੋ ਗਈ, ਇਸ ਤੋਂ ਇਲਾਵਾ SC ਦੇ ਕੈਂਡੀਡੇਟਸ ਨੇ, ST category ਦੇ ਕੈਂਡੀਡੇਟਸ ਨੇ ਜਾਂ ਡਿਸੇਬਿਲਿਟੀਜ਼ ਵਾਲੇ ਕੈਂਡੀਡੇਟਸ ਨੇ, ਮਤਲਬ ਕਿ ਜਿਨ੍ਹਾਂ ਦੀ ਅਪੰਗਤਾ, ਉਹਨਾਂ ਨੂੰ ਏਜ ਦੇ ਵਿੱਚ ਵੀ ਆਪਾਂ ਰਿਲੈਕਸੇਸ਼ਨ ਦੇਖੀ, ਜਿਹੜੇ ਅਪਾਹਜ ਨੇ, ਹੈਂਡੀਕੈਪ ਨੇ, ਉਹਨਾਂ ਨੂੰ ਏਜ ਦੇ ਵਿੱਚ ਵੀ ਛੋਟ ਦਿੱਤੀ ਗਈ ਹੈ ਤੇ ਇੱਥੇ ਫੀਸ ਦੇ ਵਿੱਚ ਵੀ ਛੋਟ ਹੈ, ਇਹਨਾਂ ਨੂੰ ਛੋਟ ਦਿੱਤੀ ਗਈ ਹੈਗੀ। ਇਹਨਾਂ ਨੂੰ 100 ਰੁਪਇਆ ਫੀਸ ਭਰਨ ਦੀ ਜ਼ਰੂਰਤ ਨਹੀਂ ਹੈਗੀ, ਇਹਨਾਂ ਨੂੰ ਇਹਦੇ ਵਿੱਚ ਛੋਟ ਦਿੱਤੀ ਗਈ ਹੈ ਜੀ। ਤੇ ਜਿਹੜੀ ਤੁਹਾਡੀ ਫੀਸ ਹੈ, ਸਿਰਫ ਕੱਲੀ ਆਨਲਾਈਨ ਮੋਡ ਦੇ ਵਿੱਚ ਹੋਏਗੀ। ਤੁਸੀਂ ਕਿਸੇ ਬੈਂਕ ਦੇ ਵਿੱਚ ਨਹੀਂ ਆਣਾ, ਕਿਤੇ ਨਹੀਂ ਜਾਣਾ। ਤੁਸੀਂ ਆਪਣਾ UPI ਦੇ ਜ਼ਰੀਏ, ਡੈਬਿਟ ਕਾਰਡ, ਕ੍ਰੈਡਿਟ ਕਾਰਡ ਦੇ ਜ਼ਰੀਏ ਜਿਹੜੀ ਇਹ ਪੇਮੈਂਟ ਹੈ ਜਿਹੜੀ ਭਾਈ ਤੁਸੀਂ ਆਪਣੀ ਇਹ ਕਰ ਸਕਦੇ ਹੋਗੇ, ਠੀਕ ਹੈ ਜੀ। ਚਲੋ, ਹੁਣ ਇਹਦੇ ਵਿੱਚ ਤੁਹਾਡੇ Center ਆ ਜਾਂਦੇ ਨੇ। ਇਹ Center ਦੱਸੇ ਗਏ ਨੇ ਵੀ ਕਿੱਥੇ ਕਿੱਥੇ ਤੁਸੀਂ ਆਪਣਾ ਪੇਪਰ ਹੈ ਜਿਹੜਾ ਅਪਲਾਈ ਕਰਨਾ ਚਾਹੁੰਦੇ ਹੋ। ਇਹ Center ਆ ਜਾਂਦਾ ਸਾਰਾ ਖੇਤਰ। ਈਸਟਰਨ ਰੀਜਨ ਹੋ ਗਿਆ, ਸੈਂਟਰਲ ਰੀਜਨ ਹੋ ਗਿਆ। ਆਪਣਾ ਜਿਹੜਾ ਰੀਜਨ ਹੈਗਾ ਉਹ ਨਾਰਥ ਵੈਸਟਰਨ ਆ ਜਾਂਦਾ, ਤਾਂ ਆਪਾਂ ਉਹ ਦੇਖਦੇ ਆਂਗੇ। Northern region, north western region ਇੱਥੇ ਜੇ ਆ ਗਿਆ, ਆ ਗਿਆ ਜੀ ਆਪਣਾ ਨਾਰਥ ਵੈਸਟਰਨ ਰੀਜਨ, ਠੀਕ ਹੈ ਜੀ। ਇੱਥੇ ਆਪਣੇ ਪੇਪਰ ਦੇ Center ਹੋਣਗੇ ਜਿਹੜੇ ਆਪਣੇ ਆਪਾਂ ਜਦੋਂ ਭਰਨ ਤੋਂ ਬਾਅਦ ਪੇਪਰ ਦੇਵਾਂਗੇ ਤਾਂ ਆਪਣੇ ਲਈ ਕਿਹੜਾ ਕਿਹੜਾ Center ਆ ਜੂ? ਚੰਡੀਗੜ੍ਹ, ਮੋਹਾਲੀ, ਚੰਡੀਗੜ੍ਹ ਜਾਂ ਮੋਹਾਲੀ ਆ ਗਿਆ ਆਪਣੇ ਲਈ Punjab ਦੇ ਵਿੱਚ। ਇਸ ਤੋਂ ਇਲਾਵਾ ਤੁਹਾਡੇ ਕੋਲ ਅੰਮ੍ਰਿਤਸਰ ਆ ਰਿਹਾ, ਬਠਿੰਡਾ ਆ ਰਿਹਾ, ਪਟਿਆਲਾ ਆ ਰਿਹਾ, ਜਲੰਧਰ ਆ ਰਿਹਾ। ਇੱਥੇ ਇੱਥੇ ਤੁਹਾਡਾ ਐਗਜ਼ਾਮ ਹੋਏਗਾ। ਇੱਥੇ ਇੱਥੇ ਤੁਸੀਂ ਆਪਣਾ ਪੇਪਰ ਹੈ ਜਿਹੜਾ ਫਿਲ ਕਰ ਸਕਦੇ ਹੋ। ਜੋ ਤੁਸੀਂ ਪੇਪਰ ਭਰੋਗੇ, ਉਹ ਤੁਹਾਨੂੰ ਪੁੱਛਦਾ ਹੁੰਦਾ ਭਾਈ ਤੁਸੀਂ ਆਪਦਾ Center ਕਿੱਥੇ ਲੈਣਾ, ਤਾਂ ਤੁਸੀਂ ਉਹਦੇ ਵਾਈਜ਼ ਇੱਕ ਲਾਈਨ ਵਾਈਜ਼ ਹੈ ਜਿਹੜਾ ਉਹ ਭਰ ਸਕਦੇ ਹੁੰਦੇ ਹੋ, ਠੀਕ ਹੈ ਜੀ। CBT computer based exam ਹੋਏਗਾ ਜੀ। ਤਾਂ ਤੁਹਾਨੂੰ ਇਹ ਜਿਹੜੀਆਂ 13 ਲੈਂਗੁਏਜਸ ਨੇ ਉਹਨਾਂ ਦੇ ਵਿੱਚ ਹੋਏਗਾ। ਤਾਂ ਇਹ ਵੀ ਇੱਕ ਬੱਚੇ ਦਾ ਸਵਾਲ ਸੀ ਕਿ ਪੰਜਾਬੀ ਦੇ ਵਿੱਚ ਹੋਏਗਾ? ਹਾਂਜੀ, ਪੰਜਾਬੀ ਦੇ ਵਿੱਚ ਹੋਏਗਾ। ਦੇਖੋ, ਨੋਟੀਫਿਕੇਸ਼ਨ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਹੈ ਪੰਜਾਬੀ ਦੇ ਵਿੱਚ ਤੁਹਾਡਾ ਐਗਜ਼ਾਮ ਹੋਏਗਾ। ਅਗਰ ਤੁਸੀਂ ਪੰਜਾਬੀ ਫਿਲ ਕਰ ਰਹੇ ਹੋ ਤਾਂ ਤੁਹਾਡਾ ਪੰਜਾਬੀ ਦੇ ਵਿੱਚ ਹੀ ਹੋਏਗਾ। ਹੁਣ ਆਏਗਾ ਕੀ ਪੇਪਰ ਦੇ ਵਿੱਚ, ਇਹ ਮੇਨ ਮਸਲਾ ਆਪਾਂ ਚੈੱਕ ਕਰ ਲੈਂਦੇ ਹਾਂ ਇਹਦੇ ਵਿੱਚ। ਇਹਦੇ ਵਿੱਚ ਤੁਹਾਡੇ ਕੋਲ ਹੋਏਗਾ ਜੀ 45 ਮਿੰਟ ਦਾ ਪੇਪਰ ਹੈ। 45 ਮਿੰਟ ਦੇ ਪੇਪਰ ਦੇ ਵਿੱਚ ਤੁਹਾਡੇ ਕੋਲ 20 ਕੁਐਸਚਨ ਹੈ ਜਿਹੜੇ ਉਹ ਹੋਣਗੇ ਜੀ ਨੂਮੈਰੀਕਲ ਐਂਡ ਮੈਥਮੈਟੀਕਲ ਐਬਿਲਿਟੀ ਦੇ, ਐਪਟੀਟਿਊਡ ਤੇ ਮੈਥ ਨਾਲ ਸੰਬੰਧਿਤ ਹੋਣਗੇ, ਤੇ 20 ਕੁਐਸਚਨ ਹੈ ਜਿਹੜੇ ਤੁਹਾਡੇ ਉਹ ਹੋਣਗੇ ਜੀ ਰੀਜ਼ਨਿੰਗ ਅਤੇ ਪ੍ਰੋਬਲਮ ਸੋਲਵਿੰਗ ਦੇ। ਰੀਜ਼ਨਿੰਗ ਨਾਲ ਰਿਲੇਟਡ ਤੁਹਾਡੇ ਇੱਥੇ 20 ਕੁਐਸਚਨ ਹੋਣਗੇ। 40 ਜਿਹੜੇ ਤੁਹਾਡੇ ਕੁਐਸਚਨ ਨੇ ਉਹ 45 ਮਿੰਟ ਤੁਹਾਨੂੰ ਇਹਦੇ ਲਈ ਮਿਲਣਗੇ ਜੀ। ਉਸ ਤੋਂ ਬਾਅਦ ਤੁਹਾਡੇ ਕੋਲ 45 ਮਿੰਟ ਹੈ ਜਿਹੜੇ ਉਹ ਦਿੱਤੇ ਜਾਣਗੇ। ਇਹਦੇ ਵਿੱਚ ਕੀ ਹੋਏਗਾ? 25 ਕੁਐਸਚਨ ਹੈ ਜਿਹੜੇ ਤੁਹਾਡੇ ਉਹ ਹੋਣਗੇ ਜਨਰਲ ਅਵੇਅਰਨੈਸ ਦੇ, ਮਤਲਬ ਕਿ ਜੀਕੇ ਦੇ, ਜਿਵੇਂ ਜਿਹਦੇ ਵਿੱਚ ਆਪਾਂ ਤੁਹਾਡੀ ਹਿਸਟਰੀ ਵਗੈਰਾ ਜਾਂ ਪੋਲਿਟੀ ਵਗੈਰਾ ਦੇਖ ਲੈਂਦੇ ਆ ਜਾਂ ਕਰੰਟ ਅਫੇਅਰ ਵਗੈਰਾ, ਇਹ ਚੀਜ਼ਾਂ ਆ ਜਾਂਦੀਆਂ ਨੇ। ਤੇ 25 ਨੰਬਰ ਦੀ ਤੁਹਾਨੂੰ ਆਏਗੀ ਇਹਦੇ ਵਿੱਚ ਇੰਗਲਿਸ਼, ਠੀਕ ਹੈ ਜੀ। ਇੰਗਲਿਸ਼ ਤੇ ਕੰਪਰੀਹੈਂਸ਼ਨ ਆਏਗਾ, ਇਹ ਸੈਪਰੇਟ ਹੁੰਦੀ ਹੁੰਦੀ ਹੈ। ਤਾਂ ਤੁਹਾਡੇ ਕੋਲ ਦੋ ਪੇਪਰ ਨੇ ਜਿਹੜਾ ਦੋ ਸ਼ਿਫਟਾਂ ਦੇ ਵਿੱਚ ਹੋਊਗਾ, ਸੈਸ਼ਨ 1 ਤੇ ਸੈਸ਼ਨ 2। CBT ਹੋਊਗਾ ਜੀ, ਇਹ ਤੁਹਾਡਾ ਅਕਤੂਬਰ ਨਵੰਬਰ ਦੇ ਵਿੱਚ ਹੋਣਾ ਹੈਗਾ, ਠੀਕ ਹੈ ਜੀ। ਚਲੋ, ਹੁਣ ਆਪਾਂ ਦੇਖ ਲੈਂਦੇ ਹਾਂ ਕਿ ਤੁਸੀਂ ਇਹਨੂੰ ਅਪਲਾਈ ਕਿੱਦਾਂ ਕਰ ਸਕਦੇ ਹੋ, ਪੋਸਟ ਨੂੰ ਕਿੱਦਾਂ ਅਪਲਾਈ ਕਰ ਸਕਦੇ ਹੋਗੇ, ਇਹ ਚੀਜ਼ ਆਪਾਂ ਚੈੱਕ ਕਰ ਲੈਂਦੇ ਹਾਂ ਤੁਹਾਡੀ। ਹੁਣ ਤੁਸੀਂ ਕਰਨਾ ਕੀ ਹੈਗਾ ਇਹਦੇ ਵਿੱਚ, ਪੋਸਟ ਨੂੰ ਅਪਲਾਈ ਕਰਨ ਦੇ ਲਈ ਸਿੰਪਲੀ ਇਸ ਵੈਬਸਾਈਟ ਤੇ ਜਾਣਾ ਜੀ ਤੁਸੀਂ। ਇਸ ਵੈਬਸਾਈਟ ਤੇ ਆਣਾ ssc.gov.login, ਠੀਕ ਹੈ ਜੀ। ਮੈਂ ਇੱਥੇ ਲਿਖ ਵੀ ਦਿੰਦਾ, ਲਿੰਕ ਵੀ ਮੈਂ ਤੁਹਾਨੂੰ ਪਾ ਦੂੰਗਾ ਇੱਥੇ, ਜਿਹੜੀ ਵੈਬਸਾਈਟ ਹੈ ssc.gov.in login, ਠੀਕ ਹੈ, ਇਹ ਤੇ ਜਾਣਾ ਤੁਸੀਂ। ਇਹ ਵੈਬਸਾਈਟ ਹੈ ਤੁਹਾਡੀ, ਇੱਥੇ ਜਾ ਕੇ ਤੁਸੀਂ ਆਪਣਾ ਲੌਗਇਨ ਕਰ ਸਕਦੇ ਹੋਗੇ, ਠੀਕ ਹੈ। ਹੁਣ ਇਹਦੇ ਵਿੱਚ ਤੁਹਾਨੂੰ ਇਦਾਂ ਦਾ ਓਪਨ ਹੋਏਗਾ, ਫੋਨ ਤੇ ਵੀ ਓਪਨ ਹੋ ਜੇ, ਤੁਸੀਂ ਭਰਨਾ ਫੋਨ ਤੇ ਵੀ ਹੋ ਜਾਏਗਾ, ਉਹ ਇਦਾਂ ਦਾ ਓਪਨ ਹੋਏਗਾ। ਇੱਥੇ ਤੁਸੀਂ ਜੋ ਆਹ ਚੀਜ਼ ਆ ਰਹੀ ਹੈ, ਯੂਜ਼ਰ ਨੇਮ, ਪਾਸਵਰਡ, ਇਹ ਪੁਰਾਣੇ ਸਟੂਡੈਂਟਸ ਦੇ ਲਈ, ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤਾ ਹੋਇਆ, ਉਹਨਾਂ ਨੂੰ ਲੌਗਇਨ ਕਰਨ ਦੇ ਲਈ ਹੈ, ਤੁਹਾਡੇ ਲਈ ਨਹੀਂ ਹੈਗਾ। ਅਗਰ ਤੁਸੀਂ ਨਵੇਂ ਹੋ ਤਾਂ ਤੁਸੀਂ ਕਿੱਥੇ ਕਲਿੱਕ ਕਰਨਾ ਹੈ? ਰਜਿਸਟਰ, ਨੀਚੇ ਦਿੱਤਾ ਪਿਆ ਰਜਿਸਟਰ ਨਾਓ, ਇੱਥੇ ਜਾ ਕੇ ਕਲਿੱਕ ਕਰੋਗੇ, ਠੀਕ ਹੈ ਜੀ। ਤੁਸੀਂ ਰਜਿਸਟਰ ਨਾਓ ਤੇ ਕਲਿੱਕ ਕਰਦਾ, ਤੁਹਾਡੇ ਲਈ ਰਜਿਸਟ੍ਰੇਸ਼ਨ ਦਾ ਪੇਜ ਓਪਨ ਹੋ ਜਾਊਗਾ। ਹੁਣ ਇਹਦੇ ਵਿੱਚ ਤੁਸੀਂ ਇਹ ਸਾਰੀਆਂ ਡਿਟੇਲਸ ਭਰੋਗੇ, ਜਿਵੇਂ ਪਰਸਨਲ ਡਿਟੇਲ ਹੋ ਗਿਆ, ਪਾਸਵਰਡ ਬਣਾਤਾ, ਐਡੀਸ਼ਨਲ ਡਾਟਾ, ਜੋ ਵੀ ਤੁਹਾਡੇ ਤੋਂ ਚੀਜ਼ ਮੰਗੂਗਾ ਤੁਸੀਂ ਉਹਨੂੰ ਕਰ ਦੇਣਾ। ਇੱਥੋਂ ਕੰਟੀਨਿਊ ਤੋਂ ਕਲਿੱਕ ਕਰ ਲੈਣਾ, ਠੀਕ ਹੈ ਜੀ। ਇਹ ਚੀਜ਼ ਆ ਗਿਆ, ਦੇਖੋ ਇੱਥੇ ਤੁਹਾਡਾ ਆਧਾਰ ਕਾਰਡ ਭਰਨਾ ਤੁਸੀਂ, ਠੀਕ ਹੈ। ਫਿਰ ਤੁਸੀਂ ਆਇਡੈਂਟੀਫਿਕੇਸ਼ਨ ਕਾਰਡ ਜੋ ਵੀ ਆਪਣਾ ਚੂਜ਼ ਕਰੋਗੇ, ਆਧਾਰ card, passport, voter ID card, ਜੋ ਵੀ ਚੂਜ਼ ਕਰਦੇ ਹੋ ਉਹ ਭਰਨਾ ਜੀ, ਠੀਕ ਹੈ। ਨਾਮ ਹੋ ਜਾਊਗਾ ਤੁਹਾਡਾ, ਇੱਥੋਂ ਨਾਮ ਚੇਂਜ ਕੀਤਾ ਜਾਂ ਨਹੀਂ ਕੀਤਾ, ਜੈਂਡਰ ਕੀ ਹੈ ਤੁਹਾਡਾ, ਡੇਟ ਆਫ ਬਰਥ ਕੀ ਹੈਗੀ, ਫਾਦਰ ਦਾ ਨੇਮ ਕੀ ਹੈ, ਮਦਰ ਦਾ ਨੇਮ ਕੀ ਹੈ, ਰੋਲ ਨੰਬਰ ਤੁਹਾਡੇ ਜਿਹੜੇ, ਹਾਂ, 10ਵੀਂ ਦਾ ਤੁਹਾਡਾ ਸਰਟੀਫਿਕੇਟ ਹੋਊ, 10ਵੀਂ ਦਾ, ਫਿਰ ਰੋਲ ਨੰਬਰ ਇੱਥੇ ਐਡ ਹੋਊਗਾ, ਠੀਕ ਹੈ ਜੀ। ਕਦੋਂ ਤੁਸੀਂ ਪਾਸ ਕੀਤੀ ਹੈ ਤੇ ਇਸ ਤੋਂ ਇਲਾਵਾ ਤੁਸੀਂ ਕਿੰਨਾ ਪੜ੍ਹੇ ਹੋਏ ਹੋ, ਕਿੱਥੇ ਤੱਕ ਤੁਸੀਂ ਪੜ੍ਹਾਈ ਕੀਤੀ ਹੋਈ ਹੈ, ਤੁਹਾਡੀ ਈਮੇਲ ਆਈਡੀ ਕੀ ਹੈ। ਇਸ ਤੋਂ ਬਾਅਦ ਸੇਵ ਕਰਕੇ ਤੁਸੀਂ ਨੈਕਸਟ ਚੱਲ ਜਾਓਗੇ। ਇਸੇ ਤਰ੍ਹਾਂ ਦਾ ਤੁਹਾਨੂੰ ਅੱਗੇ ਤੋਂ ਡਾਟਾ ਮੰਗੂਗਾ, ਤਾਂ ਇਹ ਡਾਟਾ ਫਿਲ ਕਰਕੇ ਤੁਹਾਡੀ ਆਈਡੀ ਕ੍ਰੀਏਟ ਹੋ ਜਾਊਗੀ, ਲੌਗਇਨ ਆਈਡੀ ਕ੍ਰੀਏਟ ਹੋ ਜਾਊਗੀ। ਉਸ ਆਈਡੀ ਦੇ ਨਾਲ ਤੁਸੀਂ ਫਿਰ ਸਿੰਪਲੀ ਕੀ ਕਰੋਗੇ? ਜਦੋਂ ਤੁਸੀਂ ਆਈਡੀ ਨੂੰ ਓਪਨ ਕਰੋਗੇ ਤਾਂ ਤੁਹਾਡੇ ਲਈ ਅੱਗੇ ਪੇਪਰ ਪਏ ਹੋਇਆ ਕਰਨਗੇ ਜਿਹੜੇ ਜਿਹੜੇ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੀ ਐਜੂਕੇਸ਼ਨ ਦੇ ਬੇਸਿਸ ਤੇ ਉਹ ਪੇਪਰ ਜਿਹੜੇ ਨੇ ਓਪਨ ਹੋਣਗੇ। ਉਹਨਾਂ ਜਿਹੜੇ ਜਿਹੜੇ ਪੇਪਰਾਂ ਤੁਸੀਂ ਅਪਲਾਈ ਕਰ ਸਕਦੇ ਹੋ, ਉਹਨਾਂ ਨੂੰ ਟਿਕ ਕਰ ਲਓਗੇ, ਤੁਹਾਡੇ ਲਈ ਆਪਸ਼ਨ ਆ ਜਾਊਗੀ, ਅਪਲਾਈ ਆ ਜੂ। ਸਿੰਪਲ ਅਪਲਾਈ ਕਰੋਗੇ ਤਾਂ ਉੱਥੇ ਦੋ ਚਾਰ ਚੀਜ਼ਾਂ ਜਿਹੜੀਆਂ ਡਿਮਾਂਡ ਕਰੂਗਾ ਜੀ, ਉਹ ਡਿਮਾਂਡ ਨੂੰ ਤੁਸੀਂ ਪੂਰਾ ਕਰਕੇ ਸਿੰਪਲੀ ਅਪਲਾਈ ਕਰ ਸਕਦੇ ਹੋ, ਫੀਸ ਕਰ ਸਕਦੇ ਹੋ। ਤਾਂ ਇਹ ਸੌਖਾ ਜਿਹਾ ਤਰੀਕਾ ਹੈ। ਇੱਕ ਵਾਰ ਤੁਸੀਂ ਇੱਥੇ ਰਜਿਸਟ੍ਰੇਸ਼ਨ ਹੋ ਗਈ, ਆਈਡੀ ਤੁਹਾਡੀ ਬਣ ਗਈ ਨਾ, ਇਸ ਤੋਂ ਬਾਅਦ ਕੋਈ ਬਾਹਲਾ ਫੰਡਾ ਨਹੀਂ ਹੁੰਦਾ ਪੇਪਰ ਨੂੰ ਅਪਲਾਈ ਕਰਨ ਦਾ। ਤਾਂ ਤੁਸੀਂ ਪਹਿਲੀ ਵਾਰ ਜਿਹੜੇ ਵੀ ਸਟੂਡੈਂਟ ਕਰ ਰਹੇ ਹੋ, ਉਹ ਰਜਿਸਟ੍ਰੇਸ਼ਨ ਕਰਾ ਲਓ, ਠੀਕ ਹੈ। ਇਸ ਤੋਂ ਬਾਅਦ ਸਾਰਾ ਸੌਖਾ ਕੰਮ ਹੈ ਜੀ, ਠੀਕ ਹੈ ਜੀ। ਚਲੋ, ਹੋਪ ਸੋ ਤੁਹਾਨੂੰ ਇਹ ਵੀਡੀਓ ਹੈਲਪ ਕਰੇਗੀ ਤੇ ਬਾਕੀ ਤੁਸੀਂ YouTube ਤੇ ਸਾਡੇ ਇਸ ਚੈਨਲ ਨਾਲ ਜੁੜ ਸਕਦੇ ਹੋ, ਇਹ ਤੇ ਅਸੀਂ ਅਪਡੇਟਡ ਵੀਡੀਓਜ਼ ਪਾਉਂਦੇ ਰਵਾਂਗੇ। ਜ਼ਿਆਦਾ ਤੁਸੀਂ ਚੀਜ਼ਾਂ ਲਰਨ ਕਰਨੀਆਂ ਨੇ ਤੇ ਸਾਡਾ ਅਫੀਸ਼ੀਅਲ ਚੈਨਲ ਹੈ ਜਿਹੜਾ Instagram ਦੇ ਉੱਪਰ DD academy Bhikhi, ਉਹਨੂੰ ਵੀ ਜੁਆਇਨ ਕਰ ਸਕਦੇ ਹੋ। ਉਹ ਤੇ ਅਸੀਂ ਕੋਰਸ ਸੰਬੰਧਿਤ ਚੀਜ਼ਾਂ ਹੀ ਪਾਉਂਦੇ ਹਾਂ। YouTube ਤੇ ਵੀ ਇੱਥੇ ਫ੍ਰੀ ਕੋਰਸ ਸੰਬੰਧਿਤ ਚੀਜ਼ਾਂ ਪਾਉਂਦੇ ਹਾਂ ਤੇ ਤੁਸੀਂ ਡੇਲੀ ਪ੍ਰੈਕਟਿਸ ਕਰਨੀ ਹੈ ਕੁਐਸਚਨਾਂ ਦੀ, MCQ ਦੀ, DDA 43 ਸਾਡਾ Telegram ਤੇ ਵੀ ਚੈਨਲ ਹੈ, ਉਹਨੂੰ ਵੀ ਜੁਆਇਨ ਕਰ ਸਕਦੇ।